ਕਿ ਇੱਕ ਕੋਨੇ ਦੇ ਵਿੱਚ ਖੜਾ ਕੇ ਉਹਨੂੰ ਗੋਲੀ ਮਾਰੀ ਗਈ, police ਬਾਕੀ ਲੋਕਾਂ ਨੂੰ ਫੜ ਕੇ ਆਪਣੇ ਨਾਲ ਲੈ ਗਈ। ਅਗਲੇ ਦਿਨ ਜਦੋਂ ਫੜੇ ਲੋਕ ਵਾਪਸ ਘਰੀਂ ਮੁੜੇ ਤਦ ਪਤਾ ਲੱਗਿਆ ਕਿ ਕੌਣ-ਕੌਣ ਮਾਰਿਆ ਜਾ ਚੁੱਕਿਆ ਹੈ। ਤਿੰਨ ਮਹੀਨੇ ਦਾ ਬੇਟਾ ਹੈ, ਮੁੰਡਾ ਉਹਦਾ ਛੋਟਾ ਜਿਹਾ, ਉਹ ਕਿੱਥੇ ਜਾਣਗੇ ਹੁਣ? ਉਹ ਕਿਹੜੀ ਅਦਾਲਤ ਜਾਣਗੇ ਜਿਹੜੇ ਲੋਕਾਂ ਤੋਂ ਸ਼ਹਿਰ ਹੀ ਪੰਜਾਹ ਕਿਲੋਮੀਟਰ ਦੂਰ ਹੈ, ਤੀਹ ਕਿਲੋਮੀਟਰ ਦੂਰ ਹੈ, ਜਿੱਥੇ ਮੀਡੀਆ ਨੂੰ ਜਾਣ ਵਾਸਤੇ ਪੰਜ ਪੰਜ ਚੌਂਕੀਆਂ ਲੰਘ ਕੇ ਜਾਣਾ ਪੈਂਦਾ, ਉੱਥੇ ਤੁਹਾਨੂੰ ਲੱਗਦਾ। ਮੈਂ ਜਿਵੇਂ ਪਹਿਲਾਂ ਸਵਾਲ ਖੜਾ ਕੀਤਾ ਸੀਗਾ ਕਿ ਜਿਹੜੇ ਸਾਡੇ police ਫੋਰਸਸ ਨੇ, ਇਹਨਾਂ ਦਾ ਕੰਮ ਕੀ ਹੈ? ਇਹਨਾਂ ਦਾ ਕੰਮ ਕੀ ਇਹੀ ਹੈ ਕਿ ਜੇਕਰ ਫੌਜ ਬਾਹਰੋਂ ਪ੍ਰੋਟੈਕਟ ਕਰ ਰਹੀ ਹੈ ਦੁਸ਼ਮਣ ਨੂੰ ਤੇ ਤੁਸੀਂ ਚੱਕ ਕੇ ਅੰਦਰਲੇ ਬੰਦਿਆਂ ਨੂੰ, ਅੰਦਰਲੇ ਆਪਣੇ ਨਾਗਰਿਕਾਂ ਨੂੰ ਮਾਰ ਦਿਓ ਕਹਿ ਕੇ ਕਿ ਇਹ ਤਾਂ mauvadi ਹੈ। ਇੱਥੇ ਕਿੰਨੇ ਲੋਕ ਖਾੜਕੂ ਕਹਿ ਕੇ ਮਾਰ ਦਿੱਤੇ ਗਏ, ਕਿੰਨੇ ਲੋਕ ਨਕਸਲਬਾੜੀ ਕਹਿ ਕੇ ਮਾਰ ਦਿੱਤੇ ਗਏ, ਕਿੰਨੇ ਲੋਕ mauvadi ਕਹਿ ਕੇ ਮਾਰ ਦਿੱਤੇ ਗਏ। ਜਿਨ੍ਹਾਂ ਨੂੰ ਇਹ ਮਾਰ ਨਹੀਂ ਸਕਦੇ ਉਹਨਾਂ ਨੂੰ ਇਹ ਥੋੜ੍ਹਾ ਕਿ ਛੱਡ ਦਿੰਦੇ ਆ, ਉਹਨਾਂ ਨੂੰ ਕਿਸੇ ਨੂੰ ਅਰਬਨ ਨਕਸਲ ਕਹਿ ਦਿੰਦੇ ਆ, ਕਿਸੇ ਨੂੰ ਕੁਛ ਕਹਿ ਦਿੰਦੇ ਆ। ਜੇਕਰ ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi radio U S A ਦੇ ਨਾਲ ਤੇ ਪ੍ਰੋਗਰਾਮ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਇਸ ਰਿਪੋਰਟ ਦੇ ਵਿੱਚ ਗੱਲਬਾਤ ਕਰਾਂਗੇ ਆਪਾਂ ਇੱਕ ਅਜਿਹੇ ਪਿੰਡ ਦੇ ਬਾਰੇ ਜਿੱਥੋਂ ਦੇ ਬਾਰਾਂ ਜਣਿਆਂ ਨੂੰ police ਨੇ ਇਹ ਕਹਿ ਕੇ ਮਾਰ ਦਿੱਤਾ ਕਿ ਉਹ mauvadi ਨੇ। ਇਸ ਖਬਰ ਦੀ ਚਰਚਾ ਨੈਸ਼ਨਲ ਮੀਡੀਆ 'ਚ ਤਾਂ ਹੋਣੀ ਕੀ ਸੀ, ਇਸ ਖਬਰ ਦੀ ਚਰਚਾ ਪ੍ਰਿੰਟ ਮੀਡੀਆ ਦੇ ਵਿੱਚ ਵੀ ਨਹੀਂ ਹੈ। ਤੇ ਨਾਲੋਂ ਨਾਲ ਚਰਚਾ ਕਰਾਂਗੇ ਫੇਕ ਇਨਕਾਊਂਟਰਾਂ ਦੇ ਬਾਰੇ, ਜਾਲੀ police ਮੁਕਾਬਲਿਆਂ ਦੇ ਬਾਰੇ। ਇੱਕ ਰਿਪੋਰਟ ਹੈ ਜਿਹੜੀ ਕਹਿੰਦੀ ਹੈ ਕਿ ਪੰਜਾਬ ਦੇ ਆ ਮਾਫ ਕਰਨਾ ਭਾਰਤ ਦੇ ਵਿੱਚ ਕੀਤਾ ਜਾਣ ਵਾਲਾ ਹਰ ਦੂਜਾ ਐਨਕਾਊਂਟਰ ਜਿਹੜਾ ਉਹ ਜਾਲੀ ਹੈ। ਜਿਹੜੀਆਂ ਫੋਰਸਸ ਦਾ ਕੰਮ ਲੋਕਾਂ ਨੂੰ ਡਾਕੂ, ਲੁਟੇਰਿਆਂ, ਚੋਰਾਂ ਤੋਂ ਬਚਾਉਣਾ ਹੈ, ਉਹ ਫੋਰਸਸ, ਉਹੀ police ਵਾਲੇ ਬੇਕਸੂਰ ਬੰਦਿਆਂ ਦਾ, ਬੇਕਸੂਰ ਬਸ਼ਿੰਦਿਆਂ ਦਾ ਕਤਲ ਕਰ ਰਹੇ ਨੇ। ਕਿਉਂਕਿ ਇਸ ਕਰਕੇ ਕਿਉਂਕਿ ਉਹਨਾਂ ਇਲਾਕਿਆਂ ਦੇ ਵਿੱਚ ਲੋਕਾਂ ਦੀ ਸਾਰ ਲੈਣ ਵਾਲਾ ਕੋਈ ਨਹੀਂ, ਇਸ ਕਰਕੇ ਕਿ ਉੱਥੇ ਪ੍ਰੈਸ ਜਾ ਨਹੀਂ ਸਕਦੀ, ਉੱਥੇ ਮੀਡੀਆ ਕਵਰੇਜ ਨਹੀਂ ਹੁੰਦੀ, ਤੇ ਇਸ ਕਰਕੇ ਜਿੱਥੇ ਜੀ ਕਰਦਾ ਇਹਨਾਂ ਲੋਕਾਂ ਦਾ ਕਤਲੇਆਮ ਕੀਤਾ ਜਾਂਦਾ। ਇਹਨਾਂ ਵਿੱਚ ਤਾਂ ਇੱਕ ਗੁੰਗਾ ਵੀ ਇਨਸਾਨ ਹੈ ਜਿਹਦਾ mauvadi, ਹਥਿਆਰਬੰਦ mauvadi ਹੋਣਾ ਤਾਂ ਦੂਰ ਦੀ ਗੱਲ, ਉਹ ਵਿਚਾਰਾ ਦੋ ਵਕਤ ਦੀ ਰੋਟੀ ਮਸਾਂ ਖਾਂਦਾ ਸੀ। ਖੈਰ, chattisgarh ਦਾ ਇੱਕ ਪੇਡੀਆ ਪਿੰਡ ਆ ਜਿੱਥੇ ਦਸ ਮਈ ਨੂੰ ਬਾਰਾਂ ਨਿਰਦੋਸ਼ ਪੇਂਡੂਆਂ ਨੂੰ ਮਾਰ ਕੇ ਉਹਨਾਂ ਉੱਤੇ mauvadi ਹੋਣ ਦਾ ਇਲਜ਼ਾਮ ਮੜ੍ਹ ਦਿੱਤਾ ਗਿਆ। ਬੀਜਾਪੁਰ ਜ਼ਿਲ੍ਹੇ ਦੇ ਹੈੱਡਕੁਆਟਰ ਤੋਂ ਵੀਹ ਕਿਲੋਮੀਟਰ, ਮਾਫ ਕਰਨਾ ਪੰਜਾਹ ਕਿਲੋਮੀਟਰ ਦੂਰ ਇਹ ਪਿੰਡ ਹੈ। ਉੱਥੇ indian express ਦੀ ਇੱਕ ਟੀਮ ਪੁੱਜੀ ਜਿੱਥੇ ਉਹਨਾਂ ਨੇ ਤੱਥ ਇਕੱਠੇ ਕੀਤੇ ਤੇ ਰੌਂਗਟੇ ਖੜੇ ਕਰਨ ਵਾਲੇ ਆ। ਇਹ ਪਿੰਡ ਜੰਗਲ ਦੇ ਬਿਲਕੁਲ ਅੰਦਰ ਹੈ। ਪਿੰਡ ਤੱਕ ਪੁੱਜਣ ਲਈ ਪੰਜ ਚੌਂਕੀਆਂ ਪਾਰ ਕਰਕੇ ਜਾਣਾ ਪੈਂਦਾ ਹੈ ਤੇ ਇਸ ਪਿੰਡ ਤੋਂ ਜਿਹੜਾ ਨੇੜਲਾ ਸ਼ਹਿਰ ਹੈ ਉਹ ਤਕਰੀਬਨ ਤੀਹ ਕਿਲੋਮੀਟਰ ਦੂਰ ਹੈ, ਮਤਲਬ ਨੇੜੇ ਨੇੜੇ ਸ਼ਹਿਰ ਵੀ ਹੈ ਨਹੀਂਗਾ। police ਦਾ ਕਹਿਣਾ ਹੈ ਕਿ police ਦਾ ਦਾਅਵਾ ਹੈ ਕਿ ਮਾਰੇ ਗਏ ਛੇ ਲੋਕ ਜਿਹੜੇ ਨੇ ਉਹ ਸੀਪੀਆਈ mauvadi ਦੇ ਮੈਂਬਰ ਸਨ ਤੇ ਛੇ ਰੈਵੋਲੂਸ਼ਨਰੀ ਕਮੇਟੀ ਦੇ ਮੈਂਬਰ ਸੀਗੇ। ਸ਼ਾਨੂ ਹਵਲਮ, ਓਐਮ ਭੀਮਾ, ਦੁੱਲਾ ਡਾਮੋ ਤੇ ਜੋਗਾ ਬਾਰਸੇ mauvadi ਸੀਗੇ, ਇਹ police ਨੇ ਦਾਅਵਾ ਕੀਤਾ। ਹੁਣ ਜਿਹੜੀ ਇੰਡੀਅਨ indian express ਦੀ ਫਾਈਂਡਿੰਗ ਹੈ ਉਹ ਕੀ ਕਹਿੰਦੀ ਹੈ?
ਇਹ ਕਹਿੰਦੇ ਕਿ ਜਦੋਂ ਅਸੀਂ ਪਿੰਡ 'ਚ ਗਏ, ਟੀਮ ਦਾ ਦਾਅਵਾ ਹੈ, ਤਾਂ ਲੋਕਾਂ ਨੇ ਕਿਹਾ ਕਿ ਇਹ ਜਿਹੜੇ ਲੋਕ police ਨੇ mauvadi ਕਹਿ ਕੇ ਮਾਰੇ ਆ, ਅਸਲ ਦੇ ਵਿੱਚ ਤੇਂਦੂ ਪੱਤਾ ਤੋੜਨ ਜਾਂਦੇ ਸੀਗੇ। ਤੇਂਦੂ ਪੱਤਾ ਕੀ ਹੈ? ਜਿਹਨੂੰ ਬੀੜੀ ਬਣਾਉਣ ਦੇ ਲਈ ਵਰਤਿਆ ਜਾਂਦਾ। ਹੁਣ ਜਿਹੜੇ ਲੋਕ ਬੀੜੀ ਪੀਂਦੇ ਨੇ ਉਹਨਾਂ ਨੂੰ ਪਤਾ ਹੈ ਕਿ ਉਹ ਕੀ ਹੁੰਦੀ ਹੈ, ਤੇ ਉਹਦੇ ਵਿੱਚ ਤੰਬਾਕੂ ਭਰ ਕੇ ਤੇਂਦੂ ਪੱਤੇ ਦੇ ਨਾਲ ਉਹ ਬੀੜੀ ਬਣਦੀ ਹੈ। ਖੈਰ, ਤੇ ਉਸ ਤੋਂ ਬਾਅਦ police ਨੇ ਇਹਨਾਂ ਨੂੰ ਜੰਗਲ ਦੇ ਵਿੱਚ ਘੇਰ ਲਿਆ। ਆਲੇ ਦੁਆਲੇ ਹਾਜ਼ਰ ਔਰਤਾਂ ਜਦੋਂ police ਕੋਲ ਪਹੁੰਚੀਆਂ ਤਾਂ ਉਹਨਾਂ ਨੂੰ ਭਜਾ ਦਿੱਤਾ ਗਿਆ। ਔਰਤਾਂ ਨੇ ਪੱਤਰਕਾਰਾਂ ਨੂੰ ਉਹੀ ਜਾਣਕਾਰੀ ਦਿੱਤੀ ਜਿਹੜੀ ਉਹਨਾਂ ਲੋਕਾਂ ਕੋਲੇ ਸੀ, ਜਿਨ੍ਹਾਂ ਨੂੰ police ਫੜ ਕੇ ਆਪਣੇ ਨਾਲ ਲੈ ਗਈ ਸੀ, ਪਰ ਅਗਲੇ ਦਿਨ ਛੱਡ ਦਿੱਤਾ ਗਿਆ ਕੁਝ ਕੁ ਲੋਕਾਂ ਨੂੰ। ਪੱਤਰਕਾਰਾਂ ਦੇ ਮੁਤਾਬਕ ਓਐਮ ਭੀਮਾ ਦੇ ਪਿਤਾ ਜਿਹੜਾ ਮਾਰਿਆ ਗਿਆ, ਓਐਮ ਭੀਮਾ, ਸ਼ਾਨੂ ਹਵਲਮ, ਓਐਮ ਭੀਮਾ, ਦੁੱਲਾ ਡਾਮੋ, ਜਾਗੋ ਬਾਰਸੇ, ਇਹ police ਕਹਿੰਦੀ ਇਹ mauvadi ਸੀਗੇ। ਉਹ ਕਹਿੰਦੇ ਕਿ ਉਹਨੂੰ ਇੱਕ ਕੋਨੇ ਦੇ ਵਿੱਚ ਖੜਾ ਕੇ, ਜਿਹੜਾ ਮੰਗੂ ਰਾਮ ਹੈ, ਜਦੋਂ ਉਹ ਓਐਮ ਭੀਮਾ ਦੇ ਬਾਰੇ ਦੱਸ ਰਿਹਾ ਕਿ ਇੱਕ ਕੋਨੇ ਦੇ ਵਿੱਚ ਖੜਾ ਕੇ ਉਹਨੂੰ ਗੋਲੀ ਮਾਰੀ ਗਈ, police ਬਾਕੀ ਲੋਕਾਂ ਨੂੰ ਫੜ ਕੇ ਆਪਣੇ ਨਾਲ ਲੈ ਗਈ। ਅਗਲੇ ਦਿਨ ਜਦੋਂ ਫੜੇ ਲੋਕ ਵਾਪਸ ਘਰੀਂ ਮੁੜੇ ਤਦ ਪਤਾ ਲੱਗਿਆ ਕਿ ਕੌਣ-ਕੌਣ ਮਾਰਿਆ ਜਾ ਚੁੱਕਿਆ। ਭੀਮਾ ਦੇ ਪਰਿਵਾਰ ਦੇ ਵਿੱਚ ਪਤਨੀ ਤੇ ਤਿੰਨ ਮਹੀਨੇ ਦਾ ਬੇਟਾ ਹੈ, ਮੁੰਡਾ ਉਹਦਾ ਛੋਟਾ ਜਿਹਾ। ਉਹ ਕਿੱਥੇ ਜਾਣਗੇ ਹੁਣ? ਉਹ ਕਿਹੜੀ ਅਦਾਲਤ ਜਾਣਗੇ ਜਿਹੜੇ ਲੋਕਾਂ ਤੋਂ ਸ਼ਹਿਰ ਹੀ ਪੰਜਾਹ ਕਿਲੋਮੀਟਰ ਦੂਰ ਹੈ, ਤੀਹ ਕਿਲੋਮੀਟਰ ਦੂਰ ਹੈ, ਜਿੱਥੇ ਮੀਡੀਆ ਨੂੰ ਜਾਣ ਵਾਸਤੇ ਪੰਜ ਪੰਜ ਚੌਂਕੀਆਂ ਲੰਘ ਕੇ ਜਾਣਾ ਪੈਂਦਾ। ਉੱਥੇ ਤੁਹਾਨੂੰ ਲੱਗਦਾ ਕਿ ਤਿੰਨ ਸਾਲ ਦਾ ਬੱਚਾ ਵੱਡਾ ਹੋ ਕੇ ਆਪਦੇ ਪਿਓ ਦਾ ਫੇਕ ਐਨਕਾਊਂਟਰ ਦਾ ਹਿਸਾਬ ਲੈ ਲੂਗਾ ਜਾਂ ਕਾਨੂੰਨ ਦੀ ਕਚਹਿਰੀ ਦੇ ਵਿੱਚ ਉਹਨਾਂ ਵਹਿਸ਼ੀ police ਦਰਿੰਦਿਆਂ ਨੂੰ ਖੜਾ ਕਰ ਦੂਗਾ। ਖੈਰ, ਚਾਲੀ ਸਾਲਾ ਸ਼ਾਨੂ ਹਵਲਮ ਜਿਹੜਾ ਮਾਰਿਆ ਗਿਆ, ਉਹਦੀ ਮਾਂ ਨੇ ਦੱਸਿਆ ਕਿ ਸਾਡਾ ਮੁੰਡਾ ਗੂੰਗਾ ਤੇ ਬੋਲਾ ਸੀਗਾ। ਪਹਿਲਾਂ ਵੀ police ਉਹਨੂੰ ਚੱਕ ਕੇ ਲੈ ਜਾਂਦੀ ਸੀਗੀ ਪਰ ਛੱਡ ਦਿੰਦੀ ਸੀ। ਕਈ ਵਾਰੀ ਉਹ ਕਹਿੰਦੇ ਮੈਂ ਵਿਰੋਧ ਕੀਤਾ ਵੀ ਇਹ ਗੂੰਗਾ ਵੀ ਹੈ, ਬੋਲਾ ਵੀ ਹੈ, ਤੁਸੀਂ ਕੀ ਲੈ ਕੇ ਕਰਨਾ ਹੈ, ਇਹ ਰੱਬ ਦਾ ਜੀ ਦੋ ਵੇਲੇ ਦੀ ਰੋਟੀ ਮਸਾਂ ਖਾਂਦਾ ਹਨਾ। ਤੇ ਉਹ ਕਹਿੰਦੇ ਕਿ ਮੇਰਾ ਬੇਟਾ ਹਰ ਹਫਤੇ ਗੰਗਾਲੂਰੂ ਬਾਜ਼ਾਰ ਦੇ ਵਿੱਚੋਂ ਰਾਸ਼ਨ ਲੈਣ ਦੇ ਲਈ ਜਾਂਦਾ ਸੀ, ਉਹਦੇ ਕੋਲ ਕੋਈ ਹਥਿਆਰ ਨਹੀਂ ਸੀਗਾ। ਜਦੋਂ police ਉਹਨੂੰ ਗ੍ਰਿਫਤਾਰ ਕਰ ਸਕਦੀ ਸੀ ਤਾਂ ਗੋਲੀ ਕਾਹਤੋਂ ਮਾਰੀ? ਉਸ ਦੀ ਪਤਨੀ ਨੇ ਦੱਸਿਆ ਕਿ ਉਹਦੇ ਪਤੀ ਦੇ ਮਾਰੇ ਜਾਣ ਦਾ ਪਤਾ ਉਹਨੂੰ ਉਦੋਂ ਲੱਗਿਆ ਜਦੋਂ police ਨੇ ਉਹਦੀ ਫੋਟੋ ਜਾਰੀ ਕਰਤੀ। ਜੋਗਾ ਬਾਰਸੇ ਦਾ ਭਰਾ ਦੁੱਲਾ, ਉਹਨੇ ਦੱਸਿਆ ਕਿ ਉਹਦਾ ਭਰਾ ਤੇਂਦੂ ਪੱਤਾ ਤੋੜਨ ਗਿਆ ਸੀਗਾ, ਉਹ ਸ਼ਰਾਬੀ ਸੀਗਾ ਤੇ ਬਿਮਾਰ ਰਹਿੰਦਾ ਸੀਗਾ। ਅਕਸਰ ਹੀ ਉਹ ਸ਼ਰਾਬ ਪੀ ਕੇ ਤੇਂਦੂ ਪੱਤਾ ਤੋੜਦਾ ਸੀਗਾ। ਉਹ ਕਿਸੇ mauvadi ਗਰੁੱਪ ਦਾ ਮੈਂਬਰ ਨਹੀਂ ਸੀਗਾ, ਨਾ ਹੀ ਉਹਦੇ ਕੋਲ ਹਥਿਆਰ ਸੀਗਾ। police ਨੇ ਆਮ ਪਿੰਡ ਵਾਂਗ police ਨੇ ਵੀ ਆਮ ਪਿੰਡ ਆਮ ਵਾਂਗ ਪਿੰਡ ਵਾਲਿਆਂ ਦੇ ਦੋਸ਼ਾਂ ਦਾ ਖੰਡਨ ਕੀਤਾ। ਸਵਾਲ ਇਹ ਹੈ ਕਿ ਜੇਕਰ ਮਾਰੇ ਗਏ ਵਿਅਕਤੀਆਂ ਨੇ ਮੁਕਾਬਲਾ ਕੀਤਾ ਤਾਂ ਸੁਰੱਖਿਆ ਫੋਰਸਾਂ ਦਾ ਕੋਈ ਜਵਾਨ ਜ਼ਖਮੀ ਕਿਉਂ ਨਹੀਂ ਹੋਇਆ? ਇਹ ਇਹ ਕਿਉਂ ਨਹੀਂ ਦੱਸਦੇ police ਵਾਲੇ ਕਿ ਬਈ ਜਿਹੜਾ ਜੋਗਾ ਬਾਰਸੀ ਸੀ ਉਹਦਾ ਅਪਰਾਧਿਕ ਰਿਕਾਰਡ ਇਹ ਸੀਗਾ? ਤੁਸੀਂ ਜਾਓ ਉੱਥੇ ਪਿੰਡ ਦੇ ਵਿੱਚ ਲੋਕਾਂ ਨੂੰ ਸੈਟੀਸਫਾਈਡ ਕਰੋ ਕਿ ਤੁਹਾਡੇ ਬੰਦੇ, ਵੈਸੇ ਤਾਂ ਕਾਨੂੰਨੀ ਏਜੰਸੀਆਂ ਦੇ ਲਈ ਜਾਂ police ਫੋਰਸਸ ਦੇ ਲਈ ਇਹ ਸਥਾਪਿਤ ਕਰਨਾ ਕੋਈ ਔਖਾ ਨਹੀਂ ਹੈ ਕਿ ਕਿਹੜਾ ਬੰਦਾ ਕੋਈ ਕ੍ਰਿਮੀਨਲ ਰਿਕਾਰਡ ਸੀਗਾ ਜਾਂ ਨਹੀਂ ਸੀਗਾ। ਇਸ ਤਾਂ ਆਪਾਂ ਦੇਖਿਆ ਕਿ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਦੇ ਵਿੱਚ ਕਿਲਿੰਗਸ ਦੇ ਵਿੱਚ police ਨੇ ਵੱਡੇ ਵੱਡੇ ਲੋਕਾਂ ਨੂੰ ਮਾਰ ਦਿੱਤਾ, ਵੱਡੇ ਵੱਡੇ ਲੋਕਾਂ ਨੂੰ ਸ਼ਹੀਦ ਕਰ ਦਿੱਤਾ। ਖੈਰ, ਤੇ ਪਰ ਮੈਂ ਜਿਵੇਂ ਪਹਿਲਾ ਸਵਾਲ ਖੜਾ ਕੀਤਾ ਸੀਗਾ ਕਿ ਜਿਹੜੇ ਸਾਡੇ police ਫੋਰਸਸ ਨੇ, ਇਹਨਾਂ ਦਾ ਕੰਮ ਕੀ ਹੈ? ਇਹਨਾਂ ਦਾ ਕੰਮ ਕੀ ਇਹੀ ਹੈ ਕਿ ਜੇਕਰ ਫੌਜ ਬਾਹਰੋਂ ਪ੍ਰੋਟੈਕਟ ਕਰ ਰਹੀ ਹੈ ਦੁਸ਼ਮਣ ਨੂੰ ਤੇ ਤੁਸੀਂ ਚੱਕ ਕੇ ਅੰਦਰਲੇ ਬੰਦਿਆਂ ਨੂੰ, ਅੰਦਰਲੇ ਆਪਣੇ ਨਾਗਰਿਕਾਂ ਨੂੰ ਮਾਰ ਦਿਓ ਕਹਿ ਕੇ ਕਿ ਤਾਂ mauvadi ਹੈ। ਇੱਥੇ ਕਿੰਨੇ ਲੋਕ ਖਾੜਕੂ ਕਹਿ ਕੇ ਮਾਰ ਦਿੱਤੇ ਗਏ, ਕਿੰਨੇ ਲੋਕ ਨਕਸਲਬਾੜੀ ਕਹਿ ਕੇ ਮਾਰ ਦਿੱਤੇ ਗਏ, ਕਿੰਨੇ ਲੋਕ mauvadi ਕਹਿ ਕੇ ਮਾਰ ਦਿੱਤੇ ਗਏ। ਜਿਨ੍ਹਾਂ ਨੂੰ ਇਹ ਮਾਰ ਨਹੀਂ ਸਕਦੇ ਉਹਨਾਂ ਨੂੰ ਇਹ ਥੋੜ੍ਹਾ ਕਿ ਛੱਡ ਦਿੰਦੇ ਆ, ਉਹਨਾਂ ਨੂੰ ਕਿਸੇ ਨੂੰ ਅਰਬਨ ਨਕਸਲ ਕਹਿ ਦਿੰਦੇ ਆ, ਕਿਸੇ ਨੂੰ ਕੁਛ ਕਹਿ ਦਿੰਦੇ ਆ। ਜੇਕਰ ਪੰਜਾਬ ਦੀਆਂ ਮਿਸਾਲਾਂ, ਪੰਜਾਬ ਦੇ ਵਿੱਚ ਤਾਂ ਤੁਹਾਨੂੰ ਹਜ਼ਾਰਾਂ ਮਿਸਾਲਾਂ ਮਿਲ ਜਾਣਗੀਆਂ ਇਸ ਤਰ੍ਹਾਂ ਦੀਆਂ, ਜਦੋਂ ਬੇਕਸੂਰ ਬੇਦੋਸ਼ੇ ਮੁੰਡਿਆਂ ਨੂੰ ਘਰਾਂ ਦੇ ਵਿੱਚੋਂ ਚੱਕ ਕੇ ਚਰੀਆਂ ਜਵਾਰਾਂ ਕਮਾਦਾਂ ਦੇ ਵਿੱਚੋਂ ਚੁੱਕ ਚੁੱਕ ਕੇ ਖਪਾ ਦਿੱਤਾ ਗਿਆ ਜਾਂ ਉੱਥੇ ਖਪਾ ਦਿੱਤਾ ਗਿਆ। ਜਸਵੰਤ ਸਿੰਘ ਖਾਲੜਾ ਜਿਹੜੇ ਕਿ ਉਹ ਕੋਈ ਉਹ ਉਹਨਾਂ ਕੋਲੇ ਕੋਈ ਹਥਿਆਰ ਨਹੀਂ ਸੀਗਾ, ਉਹ ਕੋਈ ਕਿਸੇ ਨੂੰ ਵਾਇਲੈਂਟ ਨਹੀਂ ਕਿ ਕਿਸੇ ਤਰੀਕੇ ਨਾਲ ਸੰਘਰਸ਼ ਕਰ ਰਹੇ ਸੀਗੇ, ਉਹ ਸਿਰਫ ਡਾਟਾ ਇਕੱਠਾ ਕਰ ਰਹੇ ਸੀ ਜਿਹੜੇ ਫੇਕ ਐਨਕਾਊਂਟਰ police ਨੇ ਕੀਤੇ ਸੀ, ਉਹਨਾਂ ਨੂੰ ਚੱਕ ਕੇ ਖਪਾ ਦਿੱਤਾ ਗਿਆ। ਜਥੇਦਾਰ ਗੁਰਦੇਵ ਸਿੰਘ ਕੌਂਕੇ ਸਾਹਿਬ, ਉਹਨਾਂ ਨੇ ਮੈਨੂੰ ਨਹੀਂ ਲੱਗਦਾ ਕਿਸੇ police ਅਫਸਰ ਨੂੰ ਮੰਦਾ ਵੀ ਬੋਲਿਆ ਹੋਣਾ, ਉਹਨਾਂ ਦਾ ਬੜਾ ਸਤਿਕਾਰ ਸੀਗਾ, ਉਹਨਾਂ ਦਾ ਚੱਕ ਕੇ ਐਨਕਾਊਂਟਰ ਕਰ ਦਿੱਤਾ ਗਿਆ। ਬਾਅਦ ਦੇ ਵਿੱਚ ਕਹਿੰਦੇ ਕਿ ਤਾਂ ਭਗੌੜਾ ਭੱਜ ਗਿਆ ਜੀ ਉਹ ਤਾਂ। ਉਹਨਾਂ ਦਾ ਸਗੋਂ ਦੋਹਰਾ ਕਿਰਦਾਰ ਕੁਸ਼ੀ ਉਹਨਾਂ ਦੀ ਕੀਤੀ ਗਈ, ਇੱਕ ਤਾਂ ਉਹਨਾਂ ਨੂੰ ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ ਤੇ ਇੱਕ ਉਹਨਾਂ ਨੂੰ ਭਗੌੜਾ ਕਰਾਰ ਦਿੱਤਾ ਗਿਆ। ਸੋ ਪਰ ਸਾਡੀਆਂ ਪੰਥਕ ਸਰਕਾਰਾਂ ਵੀ ਆਈਆਂ, ਕਿਹਨੇ ਉਹਨਾਂ ਨੂੰ ਨਿਆਂ ਦੇਣਾ ਸੀਗਾ ਤੇ ਕਿਹਨੇ ਕੋਈ ਗੱਲ ਕਰਨੀ ਸੀ। ਅੱਜ ਕੱਲ੍ਹ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਨੇ ਉਹ ਇੰਟਰਵਿਊ ਦੇ ਰਹੇ ਨੇ, ਜਿਨ੍ਹਾਂ ਇੰਟਰਵਿਊਜ਼ ਦੇ ਵਿੱਚ ਉਹਨਾਂ ਤੋਂ ਭਗਵਾਂ ਪਾਰਟੀ ਦੇ ਦਸ ਸਾਲ ਦੇ ਕਾਰਜਕਾਲ ਬਾਰੇ ਕੋਈ ਸਵਾਲ ਹੀ ਨਹੀਂ ਕੀਤਾ ਜਾਂਦਾ, ਭਾਜਪਾ ਦੇ ਮੈਨੀਫੈਸਟੋ ਦੇ ਬਾਰੇ, ਅਨਇੰਪਲੋਇਮੈਂਟ ਦੇ ਬਾਰੇ ਅਨਇੰਪਲੋਇਮੈਂਟ ਦੇ ਬਾਰੇ, ਦੇਸ਼ ਦੇ ਆਰਥਿਕਤਾ ਦੇ ਬਾਰੇ ਕੋਈ ਸਵਾਲ ਹੀ ਨਹੀਂਗਾ। ਆਪਣੇ ਦੋ ਕਲਾ ਆਪਣੇ ਦੋ ਕਾਰਜਕਾਲਾਂ ਦੇ ਵਿੱਚ ਇੱਕ ਵੀ ਪ੍ਰੈਸ ਨਾ ਕਰਨ ਵਾਲਾ ਜਿਹੜਾ ਸਾਡਾ ਪ੍ਰਧਾਨ ਮੰਤਰੀ ਸਾਹਿਬ ਨੇ ਨਰਿੰਦਰ ਮੋਦੀ, ਉਹਨਾਂ ਨੇ ਲੰਘੇ ਦਿਨਾਂ ਦੇ ਵਿੱਚ ਦਸ ਤੋਂ ਵੱਧ ਇੰਟਰਵਿਊਜ਼ ਦਿੱਤੀਆਂ ਨੇ, ਜਿਨ੍ਹਾਂ ਦੇ ਵਿੱਚ ਭਾਜਪਾਈ ਨੈਰੇਟਿਵ ਤੇ ਮੋਦੀ ਦੀ ਹੀ ਇਮੇਜ ਤੋਂ ਇਲਾਵਾ ਕੱਖ ਵੀ ਨਹੀਂ ਹੈ। ਮਤਲਬ ਉਹਨਾਂ ਨੇ ਇਹ ਐਸਟੈਬਲਿਸ਼ ਕੀਤਾ। ਤੇ ਮੈਂ ਮੋਦੀ ਸਾਹਿਬ ਦੀ ਗੱਲ ਕਿਉਂ ਕਰ ਰਿਹਾ, ਕਿਉਂਕਿ ਪਿਛਲੇ ਦਿਨ ਉਹਨਾਂ ਨੇ ਬਿਆਨ ਦਿੱਤਾ ਸੀਗਾ ਕਿ ਸਾਡੀ ਜਿਹੜੀ ਲੜਾਈ ਹੈ ਨਕਸਲਵਾਦ ਦੇ ਵਿਰੁੱਧ ਹੋਵੇਗੀ, ਤੇ ਇਹ ਇਸ਼ਾਰਾ chattisgarh ਦੇ ਵਿੱਚ ਬਣੀ ਨਵੀਂ ਭਾਜਪਾ ਸਰਕਾਰ ਦੇ ਵਿੱਚ ਸੀਗਾ, ਭਾਜਪਾ ਸਰਕਾਰ ਦੇ ਲਈ ਸੀਗਾ। ਇਹਦੇ ਨਤੀਜੇ ਵਜੋਂ ਆਪਾਂ ਪੇਡੀਆ ਪਿੰਡ ਦੀ ਇੱਕ ਦਰਦਨਾਕ ਜਿਹੜੀ ਘਟਨਾ ਉਹ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰ ਰਹੇ ਹਾਂ। ਕਿਸੇ ਵੀ ਪੱਤਰਕਾਰ ਨੇ ਜਿਹੜੇ ਮੋਦੀ ਸਾਹਿਬ ਦੀ ਅੱਜ ਕੱਲ੍ਹ ਇੰਟਰਵਿਊ ਲੈ ਰਹੇ ਨੇ, ਉਹਨਾਂ ਨੇ ਇੰਨਾ ਸਵਾਲ ਕਰਨ ਦੀ ਹਿੰਮਤ ਨਹੀਂ ਕੀਤੀ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਰੈਲੀ ਦੇ ਵਿੱਚ ਭਾਜਪਾਈ ਗੁੰਡਿਆਂ ਨੇ ਇੱਕ ਪੱਤਰਕਾਰ ਕੁੱਟਿਆ ਸੀਗਾ, ਉਸ ਮਾਮਲੇ ਨੂੰ ਚੁੱਕਿਆ ਹੋਵੇ ਜਾਂ ਉਹਦਾ ਗੱਲ ਹੀ ਕੀਤੀ ਹੋਵੇ ਜਾਂ ਜ਼ਿਕਰ ਹੀ ਕੀਤਾ ਹੋਵੇ। ਔਰ ਜਿਹੜੇ ਐਨਕਾਊਂਟਰ, ਜਿਵੇਂ ਪੰਜਾਬ ਦੀ ਮਿਸਾਲ ਦਿੱਤੀ ਹੈ, ਤੁਸੀਂ ਦੇਖੋ ਕਿ ਜੇਕਰ ਅਖਬਾਰ ਦੀ ਟੀਮ ਉਸ ਪਿੰਡ 'ਚ ਨਾ ਜਾਂਦੀ ਤਾਂ ਕੀ ਨਿਕਲ ਕੇ ਆਉਂਦਾ ਸੀ ਇਹ ਬਾਹਰ ਇਹ ਐਨਕਾਊਂਟਰ। ਇੱਥੇ ਤਾਂ ਬਹੁਤ ਵੱਡੀ ਵਸੋਂ ਆ ਜਿਹੜੀ ਉਹ ਨੇ ਇਹ ਕਹਿਣਾ ਸੀਗਾ ਕਿ ਚਲੋ mauvadi ਮਾਰੇ ਗਏ। ਆਪਾਂ ਨੂੰ ਪਤਾ ਨਾ ਕਿ ਜਿਵੇਂ ਇੱਕ ਨੈਰੇਟਿਵ ਆ, ਸਰਕਾਰੀ ਨੈਰੇਟਿਵ ਨੂੰ ਸੈਲੀਬ੍ਰੇਟ ਕਰਨ ਵਾਲੇ ਵੀ ਲੋਕ ਹੁੰਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਉਹ ਅੱਖਾਂ 'ਤੇ ਇੰਨੀਆਂ ਪੱਟੀਆਂ ਵੱਜੀਆਂ ਹੁੰਦੀਆਂ, ਬੌਧਿਕ ਤੌਰ 'ਤੇ ਇੰਨੇ ਕੰਗਾਲ ਹੁੰਦੇ ਆ ਉਹ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਸਰਕਾਰੀ ਜ਼ਬਰ ਵੀ ਹੋ ਰਿਹਾ। ਖੈਰ, ਪਹਿਲੀ ਗੱਲ ਤਾਂ ਹੁਣ ਤਾਂ ਸੰਘਰਸ਼ ਕਰ ਰਹੇ ਲੋਕਾਂ ਦੇ ਮਾਰੇ ਜਾਣ ਦੀ ਖਬਰ ਖਬਰ ਘੱਟ ਹੀ ਤਾਂ ਘੱਟ ਹੀ ਤਾਂ police ਦੀ ਪ੍ਰਾਪਤੀ ਵੱਧ ਦੱਸੀ ਜਾਂਦੀ ਹੈ, ਖਬਰ ਘੱਟ ਤੇ police ਦੀ ਪ੍ਰਾਪਤੀ ਵੱਧ ਦੱਸੀ ਜਾਂਦੀ ਹੈ। ਪੰਜਾਬ ਤੋਂ ਸ਼ੁਰੂ ਕਰ ਲਓ, ਜਸਵੰਤ ਸਿੰਘ ਖਾਲੜਾ ਜੀ ਦਾ ਮੈਂ ਨਾਮ ਲਿਆ। ਉਸ ਤੋਂ ਇਲਾਵਾ ਜੇਕਰ ਤੁਸੀਂ ਹੋਰ ਦੇਸ਼ ਦੇ ਵੱਡੇ ਇਨਕਾਊਂਟਰਾਂ ਜਿਨ੍ਹਾਂ ਤੇ ਸਵਾਲ ਖੜੇ ਹੋਏ ਨੇ, ਭੋਪਾਲ ਜੇਲ੍ਹ ਐਨਕਾਊਂਟਰ ਦੋ ਹਜ਼ਾਰ ਸੋਲਾਂ ਦੇ ਵਿੱਚ ਹੋਇਆ ਸੀਗਾ, ਅੱਠ ਜਾਣੇ ਸੀਗੇ ਜਿਨ੍ਹਾਂ ਨੂੰ ਇਸਲਾਮਿਕ ਮੂਵਮੈਂਟ ਆਫ ਇੰਡੀਆ ਦੇ ਨਾਲ ਤੇ ਇਹਨਾਂ ਦੇ ਬਾਰੇ ਕਿਹਾ ਗਿਆ ਕਿ ਇਹ ਜੇਲ੍ਹ ਦੇ ਵਿੱਚੋਂ ਭੱਜੇ ਨੇ, ਬਾਅਦ ਦੇ ਵਿੱਚ ਇਹਨਾਂ ਨੂੰ ਮਾਰ ਦਿੱਤਾ ਗਿਆ। ਮਣੀਪੁਰ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਦੋ ਹਜ਼ਾਰ ਦਸ ਤੋਂ ਲੈ ਕੇ ਹੁਣ ਤੱਕ ਹਜ਼ਾਰਾਂ ਲੋਕ ਉੱਥੇ ਮਾਰ ਦਿੱਤੇ ਗਏ ਨੇ ਮਣੀਪੁਰ ਦੇ ਵਿੱਚ। ਤੇ ਫਰਵਰੀ ਵੀਹ ਸੌ ਵੀਹ ਦੀ ਗੱਲ ਆ ਜਦੋਂ ਮਣੀਪੁਰ ਪੁਲਿਸਮੈਨ ਤੇ ਇੱਕ ਇੰਸਪੈਕਟਰ ਸੀਗਾ, ਸਰੈਂਡਰ ਕੀਤਾ ਸੀਗਾ ਉੱਥੇ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਦੇ ਵਿੱਚ, ਇਨ ਕਨੈਕਸ਼ਨ ਸੀਗਾ ਇੱਕ ਫੇਕ ਐਨਕਾਊਂਟਰ ਸੀਗਾ ਇਰੇਗਮਾਮ ਰਤਨ ਕੁਮਾਰ ਦਾ, ਇੱਕ ਸਤੰਬਰ ਦੋ ਹਜ਼ਾਰ ਦਸ ਦਾ ਇਹ ਮਾਮਲਾ ਸੀਗਾ। ਬਾਟਲਾ ਹਾਊਸ ਐਨਕਾਊਂਟਰ ਵੀਹ ਸੌ ਅਠਾਰਾਂ ਦੇ ਵਿੱਚ ਹੋਇਆ ਸੀਗਾ, ਬਾਲੀਵੁੱਡ ਨੇ ਤਾਂ ਇਹ 'ਤੇ ਫਿਲਮ ਤੱਕ ਬਣਾਈ ਆ। ਸੁਹਰਾਬੁੱਦੀਨ ਸ਼ੇਖ ਦੋ ਹਜ਼ਾਰ ਛੇ ਦੇ ਵਿੱਚ, ਤੁਲਸੀ ਰਾਮ ਪ੍ਰਜਾਪਤੀ ਦਾ ਐਨਕਾਊਂਟਰ ਦੋ ਹਜ਼ਾਰ ਛੇ ਦੇ ਵਿੱਚ, ਇਸ਼ਰਤ ਜਹਾਂ ਦਾ ਐਨਕਾਊਂਟਰ ਦੋ ਹਜ਼ਾਰ ਚਾਰ ਦੇ ਵਿੱਚ, ਵੀਰੱਪਣ ਦਾ ਦੋ ਹਜ਼ਾਰ ਚਾਰ ਦੇ ਵਿੱਚ, ਸਦਕ ਜਮਾਲ ਦਾ ਐਨਕਾਊਂਟਰ ਦੋ ਹਜ਼ਾਰ ਤਿੰਨ ਦੇ ਵਿੱਚ। ਇੱਕ ਰਿਪੋਰਟ ਦੇ ਮੁਤਾਬਕ ਭਾਰਤ ਦੇ ਵਿੱਚ ਕੀਤਾ ਜਾਣ ਵਾਲਾ ਹਰ ਦੂਜਾ ਐਨਕਾਊਂਟਰ ਜਿਹੜਾ ਉਹ ਫੇਕ ਐਨਕਾਊਂਟਰ ਹੈ। ਪਰ ਇਹਨਾਂ ਚੀਜ਼ਾਂ ਤੇ ਬੋਲੇ ਕੌਣ? ਜਦੋਂ ਸਰਕਾਰਾਂ ਆਪਣੇ ਨੈਰੇਟਿਵ ਲੋਕਾਂ ਦੀ ਸੋਚ ਉੱਤੇ ਥੋਪਣ ਦੇ ਵਿੱਚ ਕਾਮਯਾਬ ਹੋ ਜਾਂਦੀਆਂ ਨੇ ਤਾਂ ਉਦੋਂ ਘੱਟ ਗਿਣਤੀਆਂ, ਉਦੋਂ ਸੰਘਰਸ਼ ਕਰ ਰਹੇ ਲੋਕਾਂ ਤੇ ਜ਼ੁਲਮ ਹੋਣਾ ਕੋਈ ਵੱਡੀ ਗੱਲ ਨਹੀਂ ਹੈ, ਉਹਨਾਂ ਤੇ ਜ਼ੁਲਮ ਹੁੰਦਾ। ਪਰ ਕਿਉਂਕਿ ਸਰਕਾਰਾਂ ਇਹ ਸਾਡੀ ਡੈਮੋਕ੍ਰੇਸੀ ਦੇ ਵਿੱਚ ਆਮ ਹੀ ਲੋਕਤੰਤਰ ਦੇ ਵਿੱਚ ਕਿਹਾ ਜਾਂਦਾ ਕਿ ਜਿਹਦੇ ਕੋਲੇ ਵੱਧ ਵੋਟਾਂ ਉਹ ਨੇਤਾ। ਸੋ ਇੱਥੇ ਵੋਟਾਂ ਦੇ ਵਿੱਚ ਸਿਰ ਗਿਣੇ ਜਾਂਦੇ ਆ, ਵੋਟਾਂ ਗਿਣੀਆਂ ਜਾਂਦੀਆਂ, ਪਰ ਜਿਹੜੇ ਲੋਕ ਵੋਟਾਂ ਨਹੀਂ ਹੁੰਦੇ ਜਾਂ ਘੱਟ ਹੁੰਦੇ ਆ ਉਹਨਾਂ ਦੇ ਉੱਤੇ ਜ਼ੁਲਮ ਹੁੰਦਾ ਰਹਿੰਦਾ। ਪੇਡੀਆ ਪਿੰਡ ਦੇ ਵਿੱਚ police ਨੇ ਇੱਕ ਵਾਰ ਫਿਰ ਤੋਂ ਵਹਿਸ਼ੀਆਨਾ ਕਾਰਵਾਈ ਨੂੰ ਅੰਜਾਮ ਦਿੱਤਾ। ਹਾਂ, ਜੇਕਰ police ਸੱਚੀ ਹੈ ਤਾਂ ਉਹ indian express ਦੇ ਇਹਨਾਂ ਫੈਕਟਸ ਦਾ, ਇਹਨਾਂ ਸਵਾਲਾਂ ਦਾ ਜਵਾਬ ਦੇਵੇ ਜਿਹੜੇ ਉਹਨਾਂ ਨੇ ਖੜੇ ਕੀਤੇ ਨੇ। ਬਹੁਤ ਬਹੁਤ ਧੰਨਵਾਦ। ਜਲਦ ਮਿਲਾਂਗੇ ਇੱਕ ਹੋਰ ਨਵੀਂ ਰਿਪੋਰਟ ਦੇ ਵਿੱਚ ਤੇ ਮਾਰਾਂਗੇ ਮਨੁੱਖਤਾ ਦੇ ਹੱਕ ਦੇ ਵਿੱਚ ਹਾ ਦਾ ਨਾਰਾ।